ਅੱਜ ਇੱਕ ਦਰਦ ਭਰੀ ਦਾਸਤਾਨ ਜਿਹੜੀ ਹੈ ਤੁਹਾਨੂੰ ਸੁਣਾਉਣ ਲੱਗੇ ਆ। ਉਹ ਦਾਸਤਾਨ ਦੀ ਗੱਲ ਕਰੀਏ ਤਾਂ ਬੰਦਾ ਜੰਮਦਾ ਕਿੱਥੇ ਹੈ ਔਰ ਮਰਦਾ ਕਿੱਥੇ ਜਾ ਕੇ ਹੈ, ਇਹ ਕਿਸੇ ਨੂੰ ਨਹੀਂ ਪਤਾ। ਹਰ ਬੰਦੇ ਦੇ ਕਰਮ ਜਿਹੜੇ ਆ ਬੰਦੇ ਦੇ ਨਾਲ ਚੱਲਦੇ ਆ। ਔਰ ਜੇ ਗੱਲ ਕਰੀਏ ਤਾਂ ਛੋਟੇ ਬੱਚੇ ਤੋਂ ਲੈ ਕੇ ਆਪਣੇ ਪਰਿਵਾਰ 'ਚ, ਆਪਣੀਆਂ ਉਸ ਗਲੀਆਂ ਮੁਹੱਲਿਆਂ ਵਿੱਚ ਜੰਮਿਆ ਬੱਚਾ ਜਿਹੜਾ ਵਾ, ਉਹ ਨੌਜਵਾਨ ਬਣਦਾ, ਵੱਡਾ ਹੁੰਦਾ, ਫਿਰ ਉਹ ਬਜ਼ੁਰਗ ਅਵਸਥਾ ਵਿੱਚ ਆਉਂਦਾ, ਕਈ ਤਰ੍ਹਾਂ ਦੇ ਕੰਡੀਸ਼ਨਾਂ ਜਿਹੜੀਆਂ ਉਹ ਹੰਢਾਉਂਦਾ, ਹਰ ਤਰ੍ਹਾਂ ਦੇ ਪੜਾਅ ਦੇ ਵਿੱਚੋਂ ਦੀ ਲੰਘਦਾ ਹੈ ਔਰ ਸਮੇਂ-ਸਮੇਂ ਨਾਲ ਤਕਦੀਰ ਉਹਨੂੰ ਹਰ ਥਾਂ ਘੁਮਾਉਂਦੀ ਹੈ। ਦੱਸਦੇ ਆ ਕਿ ਆਹ ਜੋ ਸਟੋਰੀ ਹੈ, ਆਹ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕਰਵਾਇਆ ਜਾ ਰਿਹਾ ਔਰ ਸੁਖਮਨੀ ਸਾਹਿਬ ਦੇ ਅਖੰਡ ਪਾਠ ਕਰਵਾਏ ਗਏ ਨੇ। ਔਰ ਸੁਖਮਨੀ ਸਾਹਿਬ ਦੇ ਅਖੰਡ ਪਾਠ ਕਿੱਥੇ ਕਰਵਾਏ ਗਏ ਨੇ? ਇਹ ਅਖੰਡ ਪਾਠ ਜਿਹੜੇ ਆ, ਇਹ ਅੱਜ ਇੱਕ ਬਜ਼ੁਰਗ ਰਹਿੰਦੇ ਸਨ ਬਿਰਧ ਓਲਡ ਏਜ ਹੋਮ ਆਸ਼ਰਮ ਦੇ ਵਿੱਚ, ਬਿਰਧ ਆਸ਼ਰਮ ਦੇ ਵਿੱਚ ਜੋ ਝਾਖੋ ਲਾੜੀ 'ਚ ਪੈਂਦਾ ਹੈ। ਉੱਥੇ ਰਹਿੰਦੇ ਸੀ ਪ੍ਰੀਤਮ ਸਿੰਘ ਨਾਂ ਦੇ ਬਜ਼ੁਰਗ, ਜੋ ਉਹਨਾਂ ਦੀ ਧਰਮ ਪਤਨੀ ਆ, ਉਹ ਵੀ ਉੱਥੇ ਰਹਿੰਦੀ ਹੈ, ਉਹ ਅੱਜ ਵੀ ਰਹਿੰਦੇ ਨੇ। ਲੇਕਿਨ ਇਹ ਬਜ਼ੁਰਗ ਜੋ ਹੈ ਲੰਬੇ ਸਮੇਂ ਤੋਂ ਲਗਭਗ 8 ਮਹੀਨੇ ਇੱਥੇ ਰਿਹਾ ਔਰ ਦੱਸਦੇ ਆ ਕਿ ਤਿੰਨ ਬੱਚੇ ਸੀ ਔਰ ਕੁਦਰਤ ਦਾ ਭਾਣਾ ਕਿ ਉਹ ਤਿੰਨ ਬੱਚੇ ਵੀ ਇਸ ਦੇ ਪੂਰੇ ਹੋ ਗਏ ਸੀ। ਔਰ ਅੱਜ ਉਹਨਾਂ ਦੇ ਜੋ ਪੂਰੇ ਹੋ ਗਏ ਸੀ, ਜਦੋਂ ਪ੍ਰੀਤਮ ਸਿੰਘ ਸਿਹਤ ਨਾ ਠੀਕ ਹੋਣ ਕਾਰਨ, ਤਾਂ 1 ਸਾਲ ਬਾਅਦ ਅੱਜ ਉਹਨਾਂ ਦਾ ਜਿਹੜਾ ਵਾ ਉਹ ਸਾਲ ਦੀ ਬਾਰਖੀ ਕੀਤੀ ਗਈ ਹੈ। ਔਰ ਬਾਰਖੀ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰਾਇਆ ਗਿਆ, ਸੁਖਮਨੀ ਸਾਹਿਬ ਦੇ ਅਖੰਡ ਪਾਠ ਕਰਾਏ ਗਏ, ਉਪਰੰਤ ਅਰਦਾਸ ਕੀਤੀ ਗਈ, ਫਿਰ ਲੰਗਰ ਵਰਤਾਏ ਗਏ। ਔਰ ਫਿਰ ਗੱਲ ਕਰੀਏ ਅਸੀਂ ਕਿ ਹਰ ਕੋਈ ਬੰਦਾ ਜੰਮਦਾ ਜ਼ਰੂਰ ਹੈ, ਲੇਕਿਨ ਪਹੁੰਚਦਾ ਕਿੱਥੇ ਹੈ ਔਰ ਕਦੋਂ ਸਵਰਗਾਂ 'ਚ ਢੋਈ ਮਿਲਦੀ ਹੈ? ਜਦੋਂ ਕਹਿੰਦੇ ਆ ਕਿ ਮਹਾਰਾਜ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪਾਠ ਹੈ ਉਹ ਕੀਤੇ ਜਾਂਦੇ ਆ, ਫਿਰ ਉਹਦੀ ਗਤੀ ਹੁੰਦੀ ਹੈ। ਔਰ ਚਾਹੇ ਉਹ ਬਜ਼ੁਰਗ ਅਵਸਥਾ ਸੀ, ਚਾਹੇ ਆਸ਼ਰਮ ਹੈ, ਲੇਕਿਨ ਹਰ ਬੰਦੇ ਦੀ ਹਰ ਇੱਕ ਵਿਧੀ ਅਨੁਸਾਰ ਹੀ ਬੰਦੇ ਨੂੰ ਜਦੋਂ ਜਾਂਦਾ ਤਾਂ ਵਿਧੀਆਂ ਕੀਤੀਆਂ ਜਾਂਦੀਆਂ। ਉਵੇਂ ਹੀ ਇਹ ਵਿਧੀ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ ਓਲਡ ਏਜ ਹੋਮ ਦੇ ਵਿੱਚ। ਔਰ ਕੁਝ ਤਸਵੀਰਾਂ ਤੁਸੀਂ ਵੇਖੀਆਂ ਹੋਣਗੀਆਂ ਕਿ ਬਹੁਤ ਸਾਰੇ ਇੱਥੇ ਜੋ ਓਲਡ ਏਜ ਹੋਮ ਵਿੱਚ ਪਰਿਵਾਰ ਹੋਰ ਵੀ ਰਹਿੰਦੇ ਨੇ, ਬਹੁਤ ਸਾਰੇ ਬਜ਼ੁਰਗ ਰਹਿੰਦੇ ਨੇ ਕਿ ਜਿਹਨਾਂ ਬਜ਼ੁਰਗਾਂ ਨੇ ਬੈਠ ਸਕਦੇ ਨੇ ਥੱਲੇ, ਉਹ ਬਜ਼ੁਰਗ ਅੰਦਰ ਬੈਠੇ ਹੋਏ ਮਹਾਰਾਜ ਦਾ ਪ੍ਰਕਾਸ਼ ਸੁਣ ਰਹੇ ਔਰ ਜਿਹੜੇ ਹੇਠਾਂ ਨਹੀਂ ਬੈਠ ਸਕਦੇ, ਕਿਉਂਕਿ ਬਹੁਤ ਸਾਰੀ ਬਿਰਧ ਅਵਸਥਾ ਦੇ ਵਿੱਚ ਕਈ ਬਿਮਾਰ ਰਹਿੰਦੇ ਆ, ਉਹਨਾਂ ਨੂੰ ਬਾਹਰ ਜਿਹੜੀ ਡਿਉਢੀ ਹੈ, ਡਿਉਢੀ ਵਿੱਚ ਚੇਅਰਾਂ ਲਗਾ ਕੇ ਦਿੱਤੀਆਂ ਹੋਈਆਂ, ਉਹਨਾਂ ਉੱਤੇ ਵੀ ਬੈਠੇ ਨਜ਼ਰ ਆਏ ਹੋਣਗੇ। ਔਰ ਜੇ ਗੱਲ ਕਰੀਏ ਤਾਂ ਮਹਾਰਾਜ ਦਾ ਪ੍ਰਕਾਸ਼ ਜਿਹੜਾ ਜਿੰਨਾ ਸਮਾਂ ਇੱਥੇ ਰਹੇ ਆਸ਼ਰਮ ਦੇ ਵਿੱਚ, ਔਰ ਆਸ਼ਰਮ ਦੀ ਪਰੰਪਰਾ ਦੀ ਗੱਲ ਕਰੀਏ ਤਾਂ ਇੱਥੇ ਹਰ ਕਦਰ ਕੀਮਤ ਜਿਹੜੀ ਆ ਬੰਦੇ ਦੀ ਉਹ ਜਾਣੀ ਜਾਂਦੀ ਆ ਕਿ ਬੰਦੇ ਨੂੰ ਹਰ ਪੱਖ ਦੇ ਨਾਲ ਵੇਖਿਆ ਜਾਂਦਾ ਹੈ। ਚੰਗੀਆਂ, ਜਿੱਦਾਂ ਦੀ ਬੰਦਾ ਸੋਚ ਚਾਹੇ, ਉਦਾਂ ਦੀ ਸੋਚ ਦੇ ਨਾਲ ਬੰਦੇ ਨੂੰ ਮਿਲਾਇਆ ਜਾਂਦਾ ਹੈ। ਔਰ ਇਹ ਪਰਿਵਾਰ ਜਿਹੜੇ ਇੱਥੋਂ ਦੇ ਜ਼ਿਆਦਾਤਰ ਰਹਿਣ ਵਾਲੇ ਔਰ ਸਟਾਫ ਹੈ ਇਸ ਆਸ਼ਰਮ ਦਾ, ਇੱਥੇ ਜੋ ਖੜਾ ਤੁਹਾਨੂੰ ਦਿਖਾਈ ਦੇ ਰਿਹਾ, ਅਰਦਾਸ ਦੇ ਵਿੱਚ ਸ਼ਾਮਲ ਦਿਖਾਈ ਦੇ ਰਿਹਾ, ਇਹ ਸ਼ਾਮਲ ਜਿੰਨੇ ਵੀ ਜੀ ਨੇ, ਇਹ ਸਾਰੇ ਜੀ ਪ੍ਰੀਤਮ ਸਿੰਘ ਜੀ ਦੀ ਸਾਲਾਨਾ ਬਾਰਖੀ ਦੇ ਵਿੱਚ ਖੜੇ ਆ। ਔਰ ਇਹ ਜੋ ਮਹਾਰਾਜ ਦਾ ਪ੍ਰਕਾਸ਼ ਜਦੋਂ ਲੈ ਕੇ ਆਏ ਨੇ, ਉਦੋਂ ਇਸ ਜਗ੍ਹਾ ਦੇ ਉੱਤੇ ਲਿਆ ਕੇ ਮਹਾਰਾਜ ਦੇ ਪ੍ਰਕਾਸ਼, ਔਰ ਦੱਸਦੇ ਆ ਕਿ ਪਹਿਲਾਂ ਵੀ ਜਿੰਨੇ ਵੀ ਬਜ਼ੁਰਗ ਇੱਥੋਂ ਚਲੇ ਜਾਂਦੇ ਆ ਕਿਸੇ ਵੀ ਅਵਸਥਾ ਵਿੱਚ, ਚਾਹੇ ਉਹ ਬਿਮਾਰੀ ਨਾਲ ਠੀਕ ਨਾ ਹੋਣ ਤਾਂ ਕਰਕੇ, ਜਾਂ ਕਈਆਂ ਨੂੰ ਅਟੈਕ ਹੋ ਜਾਂਦਾ ਹੈ, ਕਈ ਤਰ੍ਹਾਂ ਦੇ ਇੱਥੇ ਜਦੋਂ ਬਜ਼ੁਰਗ ਰਹਿੰਦੇ ਆ, ਅਵਸਥਾ ਇਸ ਤਰ੍ਹਾਂ ਦੀ, ਔਰ ਇੱਥੇ ਉਹਨਾਂ ਦੀ ਜਿਹੜੀ ਆਤਮਾ ਦੀ ਸ਼ਾਂਤੀ ਵਾਸਤੇ ਹਰ ਸਮੇਂ ਇਹ ਪਾਠ ਦੀਆਂ ਜਿਹੜੀਆਂ ਲੜੀਆਂ, ਉਹ ਕੁਝ ਸਮੇਂ ਤੋਂ, ਜਦੋਂ ਤੋਂ ਆਸ਼ਰਮ ਬਣਿਆ ਉਦੋਂ ਤੋਂ ਇਹ ਚਲਾਈ ਗਈ ਹੈ ਕਿ ਮਹਾਰਾਜ ਦੇ ਪ੍ਰਕਾਸ਼ ਲਿਆਂਦੇ ਜਾਂਦੇ ਆ ਔਰ ਸੁਖਮਨੀ ਸਾਹਿਬ ਦੇ ਪਾਠ ਜਿਹੜੇ ਆ ਉਹ ਸੁੱਖ ਸ਼ਾਂਤੀ ਲਈ। ਬਾਕੀ ਜਿਹੜੇ ਪਰਿਵਾਰ ਹੈ ਉਹਨਾਂ ਦਾ ਇੱਥੇ ਰਹਿਣ ਬਸੇਰਾ, ਜਿਹੜੇ ਪਰਿਵਾਰ ਰਹਿੰਦੇ ਨੇ ਅੰਦਰ, ਜਿਹੜੇ ਹੋਰ ਬਜ਼ੁਰਗ ਰਹਿੰਦੇ ਨੇ, ਉਹਨਾਂ ਵਾਸਤੇ ਉਹਨਾਂ ਦੇ ਵਿੱਚ ਹੁੰਦਾ ਵਾ ਕਿ ਸਾਡੇ ਨਾਲ ਰਹਿੰਦਾ ਇੱਕ ਪਰਿਵਾਰ ਦਾ ਜੀ ਚਲਿਆ ਗਿਆ ਔਰ ਬਜ਼ੁਰਗ ਇੱਕ ਦਿਲ ਕਮਜ਼ੋਰ ਹੁੰਦੇ ਆ, ਅੱਖਾਂ ਭਰ ਰਹਿੰਦੀਆਂ। ਜਦੋਂ ਤੱਕ ਪ੍ਰਕਾਸ਼ ਮਹਾਰਾਜ ਦਾ ਨਹੀਂ ਹੁੰਦਾ, ਜਦ ਤੱਕ ਬਜ਼ੁਰਗਾਂ ਦੇ ਦਿਲ ਜਿਹੜੇ ਆ ਉਹ ਰੋਂਦੇ ਰਹਿੰਦੇ ਆ। ਫਿਰ ਇਹ ਆਸ਼ਰਮ ਵਾਲੇ ਸਤਨਾਮ ਸਿੰਘ ਜੀ ਔਰ ਇਹਨਾਂ ਦਾ ਸਟਾਫ ਜੋ ਹੈ, ਅੰਜਲੀ ਮੈਡਮ ਜੀ, ਇਹ ਸਾਰੇ ਇਸ ਚੀਜ਼ ਨੂੰ ਵੇਖਦੇ ਹੋਏ ਔਰ ਬਜ਼ੁਰਗਾਂ ਦੀਆਂ ਭਾਵਨਾਵਾਂ ਸਮਝਦੇ ਹੋਏ ਬਜ਼ੁਰਗਾਂ ਦੇ ਕੋਲੋਂ ਆਸ਼ੀਰਵਾਦ ਇਸੇ ਤਰੀਕੇ ਨਾਲ ਲੈਂਦੇ ਆ। ਔਰ ਸਾਰੇ ਬਜ਼ੁਰਗ ਵੇਖਿਆ ਕਿ ਜ਼ਿਆਦਾਤਰ ਜਿਵੇਂ ਕਿ ਬਜ਼ੁਰਗ ਜੋ ਜਲ ਲੈ ਕੇ ਅੱਗੇ ਆ ਰਹੇ ਸੀ, ਉਹ ਵੀ ਇੱਥੇ ਹੀ ਰਹਿੰਦੇ ਨੇ ਔਰ ਬਹੁਤ ਸਾਰੇ ਬਜ਼ੁਰਗ ਇੱਥੇ ਖੜੇ ਨੇ। ਤੇ ਦੱਸ ਦਈਏ ਕਿ ਉਹ ਮਾਤਾ ਜੀ ਵੀ ਇੱਥੇ ਨੇ, ਜਿਨ੍ਹਾਂ ਦੇ ਘਰ ਵਾਲੇ ਸੀ ਪ੍ਰੀਤਮ ਸਿੰਘ, ਉਹ ਵੀ ਇਸ ਅਰਦਾਸ ਦੇ ਵਿੱਚ ਸ਼ਾਮਲ ਨੇ। ਔਰ ਮਾਤਾ ਜੀ ਦੇ ਜਾਂ ਪ੍ਰੀਤਮ ਸਿੰਘ ਦੇ ਦੱਸਦੇ ਆ ਕਿ ਤਿੰਨ ਬੱਚੇ ਸੀ, ਉਹ ਪਹਿਲੇ ਅਵਸਥਾ ਵਿੱਚ ਉਹ ਚਲੇ ਗਏ ਸੀ ਔਰ ਅੱਜ ਇਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ। ਲੇਕਿਨ ਫਿਰ ਵੀ ਇਹ ਜੋ ਆਸ਼ਰਮ ਵਾਲੇ ਆ, ਇਹ ਆਪਣੇ ਪਰਿਵਾਰ ਦੇ ਨਾਲ ਇਸ ਨੂੰ ਮੇਲ ਕੇ ਰੱਖਦੇ ਆ ਔਰ ਪਰਿਵਾਰ ਦਰ ਪਰਿਵਾਰ ਇੱਥੇ ਹੀ ਰਹਿੰਦੇ ਆ। ਇਹਨਾਂ ਆਸ਼ਰਮ ਵਾਲਿਆਂ ਦੇ ਆਪਣੇ ਪਰਿਵਾਰ ਦੇ ਬੱਚੇ ਵੀ ਇੱਥੇ ਆਏ ਹੋਏ ਸਨ। ਇਹ ਸਾਰੀਆਂ ਤਸਵੀਰਾਂ ਓਲਡ ਏਜ ਹੋਮ ਦੇ ਵਿੱਚ ਤੁਹਾਨੂੰ ਵਿਖਾ ਰਿਹਾ ਕਿ ਜਿਵੇਂ ਅੱਜ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਔਰ ਸੁਖਮਨੀ ਸਾਹਿਬ ਦੇ ਅਖੰਡ ਪਾਠ ਦੇ ਭੋਗ ਪਾਏ ਗਏ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।